ਕੈਨੇਡਾ ਤੋਂ ਵੱਡੀ ਖੁਸ਼ਖਬਰੀ ਹੈ, ਦੋ ਹਜ਼ਾਰ ਛੱਬੀ ਦੇ ਵਿੱਚ ਮਿਲੇਗੀ ਸਿੱਧੀ ਪੀਆਰ। ਨਵਾਂ ਡਰਾ ਨਿਕਲਿਆ ਵਾ ਹੁਣੇ ਹੁਣੇ। ਅੱਜ ਦੀ ਵੀਡੀਓ ਨੂੰ ਧਿਆਨ ਦੇ ਨਾਲ ਦੇਖਿਆ ਜੇ। ਜਦੋਂ ਦਾ ਦੋ ਹਜ਼ਾਰ ਛੱਬੀ ਸਾਲ ਚੜਿਆ ਵਾ, ਕੈਨੇਡਾ ਦੇ ਵਿੱਚ ਪੀਆਰ ਦੇ ਚਾਂਸਸ ਕਾਫੀ ਹੱਦ ਤੱਕ ਵੱਧਦੇ ਪਏ ਹੈ। ਕੈਨੇਡਾ ਦੇ ਜਿਹੜੇ ਇਮੀਗ੍ਰੇਸ਼ਨ ਮਿਨਿਸਟਰ ਹੈ ਮਾਰਕ ਕਰਨੀ, ਉਹਨਾਂ ਦੇ ਵੱਲੋਂ ਨਿਊ ਨਿਊ ਅਨਾਉਂਸਮੈਂਟਸ ਹੋ ਰਹੀਆਂ ਵਾ ਕੈਨੇਡਾ ਦੇ ਵਿੱਚ ਪੀਆਰ ਦੇ ਰਿਲੇਟਡ। ਜਿਵੇਂ ਹੁਣ ਇੱਕ ਨਵਾਂ ਡਰਾ ਨਿਕਲਿਆ ਵਾ, ਜਿਹੜਾ ਲੇਟੈਸਟ ਡਰਾ ਹੈ ਕੈਨੇਡਾ ਦੇ ਵਿੱਚ। ਤੁਸੀਂ ਦੇਖ ਰਹੇ ਹੋ ਆਪਣੀ ਸਕਰੀਨ ਦੇ ਉੱਤੇ ਕਿ ਉਹ ਡਰਾ ਸੱਤ ਜਨਵਰੀ ਨੂੰ ਨਿਕਲਿਆ ਸੀ। ਉਹਦੇ Canadian Experience Class ਕੈਟਾਗਰੀ ਦੇ ਵਿੱਚ ਅੱਠ ਹਜ਼ਾਰ ਲੋਕਾਂ ਨੂੰ ਇਨਵੀਟੇਸ਼ਨ ਦੇਣ ਦਾ ਐਲਾਨ ਕੀਤਾ ਗਿਆ ਵਾ ਕੈਨੇਡਾ ਦੇ ਵਿੱਚ, ਤਾਂ ਕਿ ਉਹ ਅਪਲਾਈ ਕਰ ਸਕਣ। ਸੀ ਆਰ ਐਸ ਸਕੋਰ ਕਿੰਨਾ ਗਿਆ, ਉਹ ਸਾਰੀ ਇਨਫੋਰਮੇਸ਼ਨ ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੱਤੀ ਹੈ ਜੀ। ਜਿਹੜਾ ਤੇਰਾਂ ਜਨਵਰੀ ਨੂੰ ਲੇਟੈਸਟ ਡਰਾ ਨਿਕਲਿਆ ਵਾ, ਉਹਦੇ ਵਿੱਚ ਇਨਵੀਟੇਸ਼ਨ ਪੰਦਰਾਂ ਸੌ ਅਠਾਰਾਂ, ਜਦਕਿ ਸੱਤ ਜਨਵਰੀ ਨੂੰ ਇਨਵੀਟੇਸ਼ਨ ਚੌਦਾਂ ਸੌ ਕੱਢੇ ਗਏ ਸੀ। ਸਾਰੀ ਡਿਟੇਲ ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੱਤੀ ਹੈ ਕਿ ਕੈਨੇਡਾ ਦੇ ਵਿੱਚ ਹੁਣ ਪੀਆਰ ਦੇ ਚਾਂਸਸ ਡੇ ਬਾਈ ਡੇ ਵੱਧਦੇ ਜਾ ਰਹੇ ਆ, ਜਿਵੇਂ ਜਿਵੇਂ ਨਿਊ ਨਿਊ ਡਰਾ ਨਿਕਲਦੇ ਪਏ ਆ। ਸੋ ਅੱਜ ਦੀ ਵੀਡੀਓ ਨੂੰ ਵੱਧ ਤੋਂ ਵੱਧ ਫੈਲਾ ਦਿਓ ਤਾਂ ਕਿ ਹੋਰਾਂ ਨੂੰ ਵੀ ਪਤਾ ਲੱਗ ਸਕੇ ਕਿ ਕੈਨੇਡਾ ਦੇ ਵਿੱਚ ਹੁਣ ਪੀਆਰ ਦੇ ਚਾਂਸਸ ਜ਼ਿਆਦਾ ਹੈ। IELTS with Sophia YouTube channel subscribe ਜ਼ਰੂਰ ਕਰਿਓ ਤਾਂ ਕਿ ਕੈਨੇਡਾ ਦੇ ਰਿਲੇਟਡ ਹਰ ਇੱਕ ਫਰੈਸ਼ ਅਪਡੇਟ ਤੁਹਾਨੂੰ ਮਿਲੇ। ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਕਿ ਕੈਨੇਡਾ ਦੇ ਵਿੱਚ ਹੁਣ ਤੁਹਾਡਾ ਜਿਹੜਾ ਫਿਊਚਰ ਹੈ ਸ਼ਾਈਨ ਹੈ, ਕਿਉਂਕਿ ਪੀਆਰ ਦੇ ਚਾਂਸਸ ਬਹੁਤ ਜ਼ਿਆਦਾ ਵੱਧ ਗਏ ਹੈ। ਚਾਹੇ ਤੁਸੀਂ ਸਕਿਲਡ ਵਰਕਰ ਹੋ, ਚਾਹੇ ਤੁਸੀਂ ਉੱਥੇ ਸਟੱਡੀ ਕਰਦੇ ਹੋ, ਚਾਹੇ ਤੁਸੀਂ ਪਾਰਟ ਟਾਈਮ ਕਰਦੇ ਹੋ, ਚਾਹੇ ਤੁਸੀਂ ਫੁੱਲ ਟਾਈਮ ਕੰਮ ਕਰਦੇ ਹੋ, ਕੈਨੇਡਾ ਦੇ ਵਿੱਚ ਹੁਣ ਜਿਹੜੇ ਪੀਆਰ ਦੇ ਜੀ। ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ। ਹੁਣ ਬਹੁਤ ਜਲਦ ਕੈਨੇਡਾ ਦਾ ਪੀਆਰ ਕਾਰਡ ਤੁਹਾਡੇ ਹੱਥ ਵਿੱਚ ਹੋਵੇਗਾ। ਸੋ ਅੱਜ ਦੀ ਇਸ ਖੁਸ਼ ਖਬਰ ਨੂੰ ਵੱਧ ਤੋਂ ਵੱਧ ਫੈਲਾ ਦਿਓ ਤਾਂ ਕਿ ਹੋਰਾਂ ਨੂੰ ਵੀ ਪਤਾ ਲੱਗ ਸਕੇ ਇਸ ਡਰਾ ਦੇ ਬਾਰੇ।